ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਗੁਰਪ੍ਰੀਤ ਸਿੰਘ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਹੋ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਤੁਹਾਨੂੰ ਦੇਖਣ ਦੇ ਵਿੱਚ ਕਾਫੀ ਮਿਲਦੇ ਆ। ਅੱਜ ਤੋਂ ਕੋਈ ਦੋ ਤਿੰਨ ਦਿਨ ਪਹਿਲਾਂ ਜਿਹੜੀ ਦੋਸਤੋ ਇੱਕ ਆਪਾਂ ਮੱਝ ਵੀ ਤੁਹਾਨੂੰ ਦਿਖਾਈ ਸੀ, ਚੰਗੀ ਸੋਹਣੀ ਮੱਝ ਸੀ, ਵੱਡਾ ਬਾਡੀ ਸਟਰਕਚਰ ਸੀਗਾ, ਠੀਕ ਆ, ਥੋੜੀ ਕੋਸਟਲੀ ਸੀ ਪਰ ਵਧੀਆ ਵੀਰ ਆਪਦੇ ਮੂੰਹੋਂ ਦੱਸ ਦੂਗਾ ਵੀ ਸੋਹਣੀ ਜਿਹੜੀ ਸੇਲ ਆ ਜਿਹੜੀ ਦੋਸਤੋ ਚੰਗੀ ਹੋਈ ਆ। ਤੇ ਅੱਜ ਫਿਲਹਾਲ ਦੋ ਝੋਟੀਆਂ ਬਿਲਕੁਲ ਪਹਿਲਣਾ ਝੋਟੀਆਂ, ਨਵੀਆਂ ਝੋਟੀਆਂ ਨੇ, ਤਾਜ਼ੀਆਂ ਸੂਈਆਂ ਸਵਾਈਆਂ ਤੇ ਦੋ ਵਹਿੜਾਂ ਦਿਖਾ ਦਾਂਗੇ ਅੱਜ ਇਸ ਵੀਡੀਓ ਦੇ ਵਿੱਚ। ਐਨੀਮਲ ਜਿਹੜਾ ਵੀ ਦੋਸਤੋ ਪਸੰਦ ਆਊਗਾ, ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਆਪਣੀ ਹੁੰਦੀ ਹੈ ਵੀ ਆਪਦੀ ਤਸੱਲੀ ਆ, ਖਰੀਦੇ ਗਏ ਪਸ਼ੂ ਦੀ ਤਸੱਲੀ ਆ ਜਿਹੜੀ ਦੋਸਤੋ ਦੋ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ ਸਵੇਰੇ ਸਵੇਰੇ ਪਸ਼ੂ ਦੀ, ਬਾਕੀ ਗੱਭਣ ਪਸ਼ੂ ਜਿਹੜਾ ਉਹਨੂੰ ਤਿੱਪ ਕੇ ਤਸੱਲੀ ਕਰ ਲਿਆ ਕਰੋ। ਅੱਜ ਇਹ ਵੀਡੀਓ ਦੋਸਤੋ ਸਤਾਰਾਂ ਅਗਸਤ ਨੂੰ ਆਪਾਂ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਡੇਢ ਕੁ ਵਜੇ, ਇੱਕ ਡੇਢ ਵਜੇ ਦਾ ਸਮਾਂ ਹੈਗਾ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਕੀ ਹਾਲ ਚਾਲ ਭਰਾ?
ਬਹੁਤ ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੇ?
ਠੀਕ ਠਾਕ, ਠੀਕ ਠਾਕ ਜੀ। ਅੱਛਾ ਗੁਰਪ੍ਰੀਤ ਵੀਰੇ, ਪਸ਼ੂ ਅੱਜ ਟੋਟਲ ਚਾਰ ਨਗ ਨੇ ਆਪਣੇ ਕੋਲ, ਠੀਕ ਆ, ਦੋ ਝੋਟੀਆਂ ਜਿਹਦੇ ਵਿੱਚ ਮਤਲਬ ਕਿ ਪਹਿਲਾਂ ਝੋਟੀਆਂ ਆ ਗਈਆਂ ਦੋਵੇਂ, ਤੇ ਵਹਿੜਾ ਵੀ ਬਿਲਕੁਲ ਸੂਈਆਂ ਸਵਾਈਆਂ ਕਿ ਗੱਭਣਾਂ ਹੀ ਦੋਵੇਂ?
ਹਾਂਜੀ, ਪਹਿਲਣਾ ਝੋਟੀਆਂ ਆਂਗਾ ਸੂਈਆਂ ਸਵਾਈਆਂ, ਇੱਕ ਤਾਂ ਕੱਲ ਸੂਈ ਆ ਤੇ ਇੱਕ ਨੂੰ ਅੱਜ ਚੌਥਾ ਡੰਗ ਆ।
ਹਾਂਜੀ, ਚੌਥਾ ਡੱਬ।
ਹਾਂਜੀ,
ਅੱਛਾ ਗੁਰਪ੍ਰੀਤ ਵੀਰੇ, ਅੱਜ ਤੋਂ ਪਹਿਲਾਂ ਦੋ ਤਿੰਨ ਕੁ ਦਿਨ ਹੋ ਗਏ ਮੈਨੂੰ ਲੱਗਦਾ ਕਿ ਵੀਡੀਓ ਪਾਈ ਸੀ ਆਪਾਂ ਮੱਝ ਜਿੰਦੇ 'ਚ ਦਿਖਾਈ ਸੀ, ਚਲੋ ਰੇਟ ਵੀ ਉਹਦਾ ਬਿਲਕੁਲ ਭਰਾਵਾਂ ਦੇ ਸਾਹਮਣੇ ਆਪਾਂ ਰੱਖਿਆ ਸੀਗਾ ਤੇ ਚੰਗੇ ਮਿਲਕ ਆਰਡਰ ਵਾਲੀ ਸੀ, ਮਤਲਬ ਕਿ ਚੰਗੀ ਕੁਆਲਿਟੀ ਸੀ ਓਵਰਆਲ, ਜਿੰਨੀ ਝੋਟੀ ਬਹੁਤ ਪਿਆਰੀ ਸੀ ਤੇ ਵਧੀਆ ਸੇਲ ਹੋ ਗਈ ਸੀ।
ਰਾ ਰਾਜਵੀਰ ਉਹਨੇ ਨਾ ਇੰਨਾ ਭੈਣ ਭਰਾਵਾਂ ਨੇ ਸਾਥ ਦਿੱਤਾ ਨਾ, ਸਾਰੇ ਭੈਣ ਭਰਾਵਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਕਿ ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਵੀ ਇੰਨੇ ਲੋਕ ਸ਼ੌਕੀਨ ਤੇ ਵੀ ਪੈਸੇ, ਚੰਗੇ ਡੰਗਰ ਤੇ ਲੋਕ ਅੱਜ ਵੀ ਪੈਸੇ ਖਰਚਦੇ ਜੀ, ਕਿਉਂਕਿ ਹੁਣ ਲੋਕਾਂ ਨੂੰ ਰੁਝਾਨ ਹੋ ਗਿਆ ਵੀ ਜੇ ਪੱਠੇ ਮਾੜੇ ਡੰਗਰ ਨੂੰ ਵੀ ਪਾਉਣੇ, ਚੰਗੇ ਨੂੰ ਵੀ ਪਾਉਣੇ ਆ।
ਹਾਂ ਹਾਂਜੀ, ਖਰਚ ਤੇ ਆ ਜੀ। ਹਾਂ ਬਿਲਕੁਲ।
ਤੇ ਸੇਲ ਤਾਂ ਕਰਮਾਂ ਵਾਲੀ ਉਹ ਤੀਜੇ ਫੋਨ ਤੇ ਹੀ ਹੋ ਗਈ, ਮਿੰਟ ਹੀ ਚੰਦ ਲੱਗੇ ਵੀਡੀਓ ਚੱਲਣ ਦੇ ਨਾਲ, ਚੰਦ ਮਿੰਟ ਲੱਗੇ ਤੇ ਚੰਗੇ ਵੀਰ ਸ਼ੌਕੀਨ ਬੰਦਿਆਂ ਨੇ ਪਤਾ ਨਹੀਂ ਕਿੰਨੇ ਕੁ ਫੋਨ ਕੀਤੇ ਵੀ ਇਹੋ ਜਿਹੀਆਂ ਝੋਟੀਆਂ ਲਿਆ ਕੇ ਤੇ ਜ਼ਰੂਰ ਲੋਕਾਂ ਦੇ ਸਾਹਮਣੇ ਕਰੀਏ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੂੰ, ਚਲੋ ਬਹੁਤ ਵਧੀਆ, ਚਲੋ ਸੋਹਣੀ ਗੱਲ ਆ। ਪਸ਼ੂ ਦੋਸਤੋ ਚੰਗੇ ਦਾ ਚੰਗਾ ਰੇਟ ਅੱਜ ਵੀ ਵੀਰ ਕਹਿੰਦਾ ਵੀ ਭਰਦੇ ਆ ਸਾਰੇ ਭੈਣ ਭਰਾ, ਕਿਉਂਕਿ ਪਸ਼ੂ ਚੰਗਾ ਖੜਾ ਵੇਖਣ ਦੇ ਵਿੱਚ ਖੜਾ ਲੱਗਦਾ ਤੇ ਚੁਆਈ ਵੀ ਜਿਹੜਾ ਦੋਸਤੋ ਚੰਗੀ ਬਰੀਡ ਦੇ ਵਿੱਚ ਪਸ਼ੂ ਕਰਾ ਵਧੀਆ ਕਰਵਾ ਦਿੰਦਾ। ਤੇ ਗੁਰਪ੍ਰੀਤ ਵੀਰ ਕਰੀਏ ਸਟਾਰਟ, ਪਹਿਲੇ ਨੰਬਰ ਤੋਂ ਝੋਟੀ ਤੋਂ ਕਰ ਲਈਏ ਤੇ ਦਈਏ ਇਨਫੋਰਮੇਸ਼ਨ ਦਈਏ ਇਹਦੇ ਬਾਰੇ ਜਾਣਕਾਰੀ ਵੀ ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ ਵੀਰ ਜੀ, ਇਹ ਵੀ ਪਹਿਲੇ ਸੂਏ, ਪਹਿਲਣ ਝੋਟੀ, ਇਹਨੂੰ ਦਿਨ ਅੱਜ ਅੱਠ ਤੋਂ ਨੌ ਦਿਨ ਹੋਏ ਜੇ।
ਪਹਿਲਣ ਝੋਟੀ ਆ। ਦਿਨ ਕਿੰਨੇ ਹੋ ਗਏ ਜੀ? ਅੱਠ ਤੋਂ ਨੌ ਦਿਨ।
ਹਾਂ, ਇਹਦੇ ਮਗਰ ਕੱਟੀ।
ਬੱਚਾ ਥੱਲੇ ਕੀ ਆ? ਕੱਟੀ ਆ।
ਹਾਂਜੀ,
ਤੇ ਕੱਦ ਕਾਠ ਬਾਈ ਗੋਪੀ ਇਹ ਵੀਰ ਇਹ ਵੀ ਬੜਾ ਉੱਚਾ ਕੱਦ ਕਾਠ ਹੈ।
ਹਾਂ, ਬਹੁਤ ਚੰਗੀ।
ਝੋਟੀ ਮੈਂ ਦੋਸਤੋ ਥੋੜੀ ਜਿਹੀ ਤੁਹਾਨੂੰ ਦੂਰੀ ਤੋਂ ਦਿਖਾਊਂਗਾ ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਘਰੇ ਆਉਣਾ। ਕੱਦ ਕਾਠ ਇਸ ਝੋਟੀ ਦਾ, ਲਵੀ ਜੀ ਝੋਟੀ ਆ, ਪਹਿਲਾ ਸੂਆ ਸੂਈ ਆ ਤੇ ਨੌ ਕੁ ਦਿਨ ਸਮਾਂ ਹੋ ਗਿਆ। ਥੱਲੇ ਬੱਚਾ ਜਿਹੜਾ ਤੁਹਾਨੂੰ ਦਿਖਾਉਣੇ ਮਗਰ ਆ ਕੱਟੀ ਆ ਜੀ, ਫੀਮੇਲ ਕਾਫ ਆ ਇਸ ਝੋਟੀ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਦਿਖਾ ਰਿਹਾ। ਸਿੰਗਾ ਸੁੰਗਾ ਦੀ ਬਣਤਰ ਵੇਖੋ ਕਾਫੀ ਸੋਹਣੀ ਆ, ਠੀਕ ਹੈ ਜੀ। ਆਹ ਦੇਖੋ ਹਾਈਟ ਕੱਦ ਦੀ ਬਹੁਤ ਸੋਹਣੀ ਆ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਵੱਡੇ ਕੱਦ ਕਰਦੀ ਆ, ਠੀਕ ਆ। ਥਣ ਥੁਣ ਜਿਹੜਾ ਤੁਹਾਨੂੰ ਆ ਦਿਖਾ ਦਿੰਨੇ ਆ, ਮੁੱਠੀ ਥਣ ਆ, ਸਪੇਸ ਕਾਫੀ ਸੋਹਣੀ ਆ ਦੋਸਤੋ। ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆਪਾਂ ਕਹਿ ਦਿੰਦੇ ਨਾ ਜਿਹਨੂੰ, ਉਹ ਗੱਲਬਾਤ ਅਗਲੇ ਪਿਛਲੇ ਥਣਾਂ ਦਾ ਵਿੱਚ ਗਾਇਬ ਆ, ਤੁਸੀਂ ਦੇਖ ਕੇ ਚੈੱਕ ਕਰੋ, ਠੀਕ ਹੈ। ਲਓ ਜੀ। ਅੱਛਾ ਗੋਪੀ ਵੀਰ, ਅੱਜ ਨੌਵੇਂ ਦਿਨ ਦੇ ਵਿੱਚ ਫਿਰ ਕਿੰਨਾ ਕੁ ਦੁੱਧ ਚੋ ਰਹੇ ਆ ਇਹਦੇ ਥੱਲੇ?
ਇਹਦੇ ਥੱਲੇ ਖੁੱਲਾ ਡੁੱਲਾ ਜਿਹਨੂੰ ਆ ਦਿੰਦੇ ਕੰਡੇ ਵਾਲਾ ਆਪਾਂ ਗਿਆਰਾਂ ਲੀਟਰ, ਸਾਢੇ ਗਿਆਰਾਂ, ਦਸ ਤੋਂ ਨਾਰਮਲ ਹੀ ਬਾਹਰ ਆ ਜੀ।
ਹਾਂ, ਦਸ ਤੋਂ ਬਾਹਰ ਤੇ ਗਿਆਰਾਂ ਲੀਟਰ।
ਹਾਂ, ਚੰਗੀ ਸਟਾਰਟਿੰਗ ਕੀਤੀ ਇਹਨੇ ਸਾਹਮਣੇ ਬੋਲੇ ਦੇ ਵਿੱਚ।
ਹੂੰ, ਬਸ ਨੌਵਾਂ ਦਿਨ ਅਜੇ।
ਹਾਂ, ਨੌਵਾਂ ਦਿਨ।
ਅੱਛਾ, ਮਤਲਬ ਕਿ
ਆਸ ਬੜੀ ਆ ਵੀ ਇਹ ਦੁੱਧ ਪੰਦਰਾਂ ਲੀਟਰ ਪਹਿਲੇ ਸੂਏ ਨਾਰਮਲ ਕਰੂਗੀ।
ਅੱਛਾ ਜੀ।
ਹਾਂ, ਚਵਾਈ ਚੁਈ ਬਹੁਤ ਜ਼ਿਆਦਾ ਚੰਗੀ।
ਵੈਸੇ ਬਾਈ ਗੋਪੀ ਇੱਕ ਗੱਲ ਆ, ਪੰਦਰਾਂ ਵੀ ਬੜਾ ਦੁੱਧ ਤੇ, ਪਰ ਮੈਂ ਨਾ ਬਾਰਾਂ ਲੀਟਰ ਪਲੱਸ ਵੀ ਕਰਦੇ, ਬਾਰਾਂ ਲੀਟਰ ਕਰਦੇ, ਧੰਨ ਧੰਨ ਆ ਝੋਟੀ, ਜਿੰਨੇ ਕਰਤੂਤ ਵਾਲੀ, ਜਿੰਨੇ ਗੁਣਾਂ ਵਾਲੀ ਲੱਗਦੀ ਆ, ਵੀ ਬੜੀ ਤਗੜੀ ਆ।
ਹਾਂਜੀ, ਹਾਂ, ਬੜੀ ਤਗੜੀ ਆ। ਪਹਿਲੋਂ ਗਾਵਾਂ ਦਾ ਨੇ ਵੀ ਬਾਰਾਂ ਤੇਰਾਂ ਲੀਟਰ ਕੋ ਵੀ ਗਾਂ ਦਿੰਦੀ ਦੁੱਧ, ਹੁਣ ਪਹਿਲੇ ਸੂਏ ਹੀ ਵੇਖੀ ਆ ਆਪਾਂ ਵੀ ਸਟਾਰਟਿੰਗ ਇਹਦੀ ਚੰਗੀ ਆ।
ਹਾਂ ਹਾਂ, ਬਾਕੀ ਹੂੰ ਬਿਲਕੁਲ। ਸੋ ਦੋਸਤੋ ਕੋਈ ਸ਼ੱਕ ਨਹੀਂਗਾ, ਬਾਕੀ ਇਹੋ ਜਿਹੇ ਵੀਰ ਵੀ ਹੈਗੇ ਆ ਜਿਹੜੇ ਮਤਲਬ ਕਿ ਦਸ ਗਿਆਰਾਂ ਲੀਟਰ ਵਾਲੇ ਪਸ਼ੂ ਦੀ ਬੜੀ ਵਧੀਆ ਚੰਗੀ ਸੇਵਾ ਕਰਕੇ ਕੋਈ ਤੇਰਾਂ ਤੇਰਾਂ ਚੌਦਾਂ ਚੌਦਾਂ ਲੀਟਰ ਤੱਕ ਵੀ ਦੁੱਧ ਚੋ ਲੈਂਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਠੀਕ ਹੈ ਜੀ।
ਫਿਰ ਇਹਨੂੰ ਕੋਈ ਨਹੀਂ, ਬਹੁਤ ਜ਼ਿਆਦਾ ਐ ਠੰਡੀ।
ਇਹ ਸਮੁੰਦਰ ਆ ਦੋਸਤੋ, ਬਾਕੀ ਸੇਵਾ ਚੰਗੀ ਤੇ ਚੰਗਾ ਦੁੱਧ ਲੈਣਾ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਤੇ ਪਰ ਜਿਹੜੇ ਵੀਰ ਖੇਚਲ ਕਰਨੀ ਜਾਣਦੇ ਆ ਉਹਨਾਂ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ। ਫਿਲਹਾਲ ਥਣ ਤੁਹਾਨੂੰ ਬੈਕ ਸਾਈਡ ਤੋਂ ਵੇਖੋ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ ਜੀ। ਲਿਆਓ ਜੀ। ਅੱਜ ਦੋਸਤੋ ਇੱਕ ਦੂਜੇ ਨੰਬਰ ਤੇ ਵੀ ਜਿਹੜੀ ਤੁਹਾਨੂੰ ਦਿਖਾਵਾਂਗੇ ਉਹ ਵੀ ਝੋਟੀ ਆ, ਪਹਿਲਣ ਝੋਟੀ ਆ, ਠੀਕ ਆ। ਬਿਲਕੁਲ ਲਵੀਆਂ ਜੀਆਂ ਤੇ ਨਵੀਆਂ ਝੋਟੀਆਂ ਵੀਰ ਗੁਰਪ੍ਰੀਤ ਲੈ ਕੇ ਆਇਆ ਇਸ ਵਾਰ, ਕਿਉਂਕਿ ਪਸ਼ੂ ਕਈ ਵਾਰ ਦੂਜੇ ਤੀਜੇ ਸੂਏ ਵੀ ਆਉਂਦੇ ਆ ਤੇ ਪਹਿਲਣ ਝੋਟੀ ਦੇ ਵੀ ਬਹੁਤ ਵੀਰ ਗਾਹਕ ਹੁੰਦੇ ਆ, ਬਹੁਤ ਵੀਰ ਖਰੀਦਦਾਰ ਹੁੰਦੇ ਆ ਵੀ ਚੰਗਾ ਪਸ਼ੂ ਨਿਕਲੇ ਤਾਂ ਪਹਿਲਣ ਝੋਟੀ ਜ਼ਰੂਰ ਖਰੀਦੀਏ, ਠੀਕ ਆ। ਤੇ ਆਹ ਦੇਖੋ ਹਾਈਟ ਕੱਦ ਸੋਹਣੀ ਆ, ਵੱਡੀ ਹਾਈਟ ਕੱਦ ਆ, ਲੱਤਾਂ ਤੋਂ ਤੁਸੀਂ ਅੰਦਾਜ਼ਾ ਲਾ ਲਓਗੇ ਦੋਸਤੋ, ਬਿਲਕੁਲ ਲੰਬਾਈ ਦੇ ਵਿੱਚ ਲੰਬੀਆਂ ਲੱਤਾਂ ਨੇ ਤੇ ਬਿਲਕੁਲ ਨਾਲ ਜਿਹੜਾ ਬੱਚਾ ਫੀਮੇਲ ਕਾਫ ਕੱਟੀ ਇਸ ਦੇ ਮਗਰ। ਆਹ ਦੇਖੋ ਜੀ। ਬਾਕੀ ਗਿਆਰਾਂ ਲੀਟਰ ਵੀਰ ਗੁਰਪ੍ਰੀਤ ਨੇ ਕਿਹਾ, ਤਸੱਲੀ ਤੁਸੀਂ ਕਰਨੀ ਆ। ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ ਉੱਥੇ ਜਿੰਨਾ ਦੁੱਧ ਦੱਸਿਆ ਜਾਂਦਾ ਦੋਸਤੋ, ਦੋ ਟਾਈਮ ਦੀ ਤਸੱਲੀ ਕਰਕੇ, ਉਸ ਤੋਂ ਪਹਿਲਾਂ ਜਾਂ ਤਾਂ ਸਹੀ ਬਿਆਨਾ ਕਰਕੇ ਤਸੱਲੀ ਉਸ ਤੋਂ ਬਾਅਦ ਕਰਨ ਤੋਂ ਬਾਅਦ ਤੁਸੀਂ ਚੀਜ਼ ਖਰੀਦ ਸਕਦੇ ਹੋ, ਠੀਕ ਆ। ਤੇ ਚੰਗੀ ਝੋਟੀ ਓਵਰਆਲ ਬਿਲਕੁਲ ਲਵੀ ਜੀ ਝੋਟੀ ਆ, ਕੱਦ ਕਾਠ ਸੋਹਣਾ, ਬਿਲਕੁਲ ਬਿਲਕੁਲ ਕੰਪੈਕਟ ਆਰਡਰ ਆ, ਫਿਕਸ ਜਿਹਾ ਆਰਡਰ ਆ, ਠੀਕ ਆ। ਤੇ ਥਣ ਥੁਣ ਦੀ ਕੁਆਲਿਟੀ ਪਸੰਦ ਆਊਗੀ ਤੁਹਾਨੂੰ। ਆ ਲਓ,
ਤੇ ਉਹ ਕੰਬਾਇਆ ਨਹੀਂ ਕਿਤੇ ਚਲਾਨ ਜਿਹਾ ਫਿਰਦਾ ਮੋੜ ਤੇ ਕਈ ਵਾਰ ਮੜਨੇ ਆਏ। ਆਹੋ।
ਲਓ ਜੀ, ਬੰਨ ਲਓ।
ਠੀਕ ਆ ਗੁਰਪ੍ਰੀਤ ਵੀਰੇ, ਕਿੰਨਾ ਮੁੱਲ ਕੀ ਕਰਦੇ ਡਿਮਾਂਡ ਜੀ?
ਵੀਰ, ਇਹਦਾ ਰੇਟ ਜਿੰਨਾ ਮਰਜ਼ੀ ਐਵੇਂ ਕੀਤੀ ਜਾਈਏ, ਇਹਦੇ ਵਿੱਚੋਂ ਮਾਨਤਾ ਨਹੀਂ ਹੋਣਾ ਵੀ ਜ਼ਿਆਦਾ ਕੋਈ ਗੁੰਜਾਇਸ਼ ਨਹੀਂ ਜੀ।
ਹਾਂਜੀ।
ਹੁਣ ਤਰਾਨਵੇਂ ਹਜ਼ਾਰ ਰੁਪਇਆ ਰੇਟ ਹੈ ਝੋਟੀ ਦਾ।
ਹੂੰ ਤਰਾਨਵੇਂ ਹਜ਼ਾਰ।
ਹਾਂਜੀ, ਚੋ ਕੇ ਆਪਣੀ ਲੋ ਕੋਈ ਦੋ ਡੰਗ ਲੈ ਜੇ, ਤਿੰਨ ਡੰਗ ਲੈ ਜੇ, ਬਹੁਤ ਜ਼ਿਆਦਾ ਚੋਣ ਲੱਗਾ ਇਹਨੂੰ।
ਠੀਕ ਹੈ ਜੀ। ਹਾਂ, ਅੱਛਾ ਜੀ, ਠੀਕ ਹੈ ਭਰਾ।
ਹਾਂ
ਤਰਾਨਵੇਂ ਹਜ਼ਾਰ ਦੋਸਤੋ ਇਸ ਝੋਟੀ ਦੀ ਡਿਮਾਂਡ ਵੀਰਾਂ ਦਾ ਵੀ ਆਪਾਂ ਕਰਦੇ ਹਾਂ। ਠੀਕ ਹੈ, ਬਾਕੀ ਕੋਈ ਮਾਨਤਾ ਨਾ ਕੋਈ ਛੋੜ ਛੱਪਾ ਹੈ, ਉਹ ਤੁਸੀਂ ਮੌਕੇ 'ਤੇ ਇੱਕ ਵਾਰੀ ਚੀਜ਼ ਦੇਖ ਲਿਓ, ਚੁਵਾਈ ਕਰ ਲਿਓ, ਪਰਫੈਕਟ ਬੈਠੂਗੀ, ਸੈੱਟ ਬੈਠੂਗੀ ਤੇ ਜ਼ਰੂਰ ਜਿੰਨੀ ਰਕਮ ਕਹੀ ਹੈ ਉਸ ਹਿਸਾਬ ਨਾਲ ਆਪਦਾ ਤਾਲਮੇਲ ਬਿਠਾ ਲਿਓ, ਕਿੱਥੋਂ ਕੁ ਤੱਕ ਛੋੜ ਛੱਪਾ ਹੋ ਕੇ ਚੀਜ਼ ਤੁਸੀਂ ਖਰੀਦਣੀ ਹੈ। ਠੀਕ ਆ, ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਅਗਲੀ ਆ ਝੋਟੀ ਦਿਖਾਉਣੀ ਆ, ਇਹ ਵੀ ਪਹਿਲਣ ਝੋਟੀ ਹੈ ਜੀ, ਪਹਿਲੇ ਸੂਏ ਆ।
ਹਾਂਜੀ, ਪਹਿਲੇ
ਠੀਕ ਆ, ਬੱਚਾ ਇਹਦੇ ਮਗਰ ਕਟਾ ਮੇ ਮੇਲ ਕਾਫ ਆ।
ਛਿੱਗੀ ਮੂੰਹ। ਹਾਂ, ਇਹਦੇ ਮਗਰ ਕਟਾ।
ਠੀਕ ਆ, ਮੇਲ ਕਾਫ ਆ। ਝੋਟੀ ਭਰਾਵੋ ਜਿਹੜੀ ਇਹ ਵੀ ਪਹਿਲਾ ਸੂਆ ਸੂਈ, ਤੇ ਦਿਨ ਕਿੰਨੇ ਹੋ ਗਏ ਇਹਨੂੰ ਜੀ?
ਇਹਨੂੰ ਤੀਜਾ ਦਿਨ ਹੈ ਜੀ।
ਤੀਜਾ ਦਿਨ।
ਹਾਂ, ਬੋਲਾ ਬੋਲਾ ਬੰਦਾ ਅੱਠ ਕਿਲੋ ਬੋਲਾ ਥੱਲੇ ਹੁਣ ਕੰਡੇ ਵਾਲਾ।
ਤੇ ਬੌਲਾ ਹੀ ਹੁਣ ਤੇ ਫਿਰ ਕਿੰਨਾ ਕੱਢਦੀ ਪਈ ਬੌਲਾ? ਅੱਠ ਅੱਠ ਕਿਲੋ।
ਹਾਂਜੀ,
ਠੀਕ ਆ, ਤੇ ਠੀਕ ਹੈ, ਚਵਾਈ ਚੰਗੀ ਨਿਕਲੀ?
ਬਹੁਤ ਜ਼ਿਆਦਾ ਚੰਗੀ।
ਹੂੰ ਚਵਾਈ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਚੰਗੀ ਹੈ। ਠੀਕ ਆ, ਬਾਕੀ ਥਣ ਥੁਣ ਸੋਹਣਾ। ਠੀਕ ਹੈ ਜੀ, ਬਹੁਤ ਵਧੀਆ। ਪਹਿਲਣ ਦੇ ਹਿਸਾਬ ਨਾਲ ਜਿਹੜਾ ਥਣ ਆ ਦੋਸਤੋ ਉਹ ਮੁੱਠੀ ਥਣ ਆ, ਕੋਈ ਦਿੱਕਤ ਨਹੀਂ ਹੈਗੀ ਵੀ ਯਾਰ ਚਵਾਈ ਦੇ ਵਿੱਚ ਕੋਈ ਤੁਹਾਨੂੰ ਪਰੇਸ਼ਾਨੀ ਆਊਗੀ। ਮੁੱਠੀ ਥਣ ਆ, ਇਹ ਪੂਰਾ ਹੱਥ ਵਿੱਚ ਮੁੱਠੀ ਜਾਣ ਵਾਲਾ ਥਣ ਆ ਜਿਹੜਾ ਦੋਸਤੋ ਕਿਹਾ ਜਾਊਗਾ ਉਹ ਮੁੱਠੀ ਵਾਲਾ ਹੋਊਗਾ। ਕੋਈ ਛੋਟੀ ਲੱਗੀ, ਕੋਈ ਬਰੀਕੀ ਲੱਗੀ ਕੰਮ ਦੇ ਵਿੱਚ, ਉਹ ਵੀ ਦੱਸੀ ਜਾਊਗੀ। ਠੀਕ ਹੈ, ਤੇ ਗੁਰਪ੍ਰੀਤ ਇਹ ਵੀ ਵੀਰ ਖੋਲ ਕੇ ਦਿਖਾ ਦਈਏ ਝੋਟੀ। ਠੀਕ ਹੈ, ਪਹਿਲਣ ਝੋਟੀ ਏ ਤੇ ਦਿਨ ਅੱਜ ਤੀਜਾ ਦੋਸਤੋ, ਤੇ ਅੱਠ ਕਿਲੋ ਬੌਲਾ ਜਿਹੜਾ ਬਿਲਕੁਲ ਹਾਜ਼ਰ ਆ। ਬਾਕੀ ਫੇਸ ਕੁਆਲਿਟੀ ਮੂੰਹ ਮੱਥੇ ਦੀ ਬਿਲਕੁਲ ਐਨ ਤਸੱਲੀ ਨਾਲ ਦੇਖੋ ਜੀ। ਲਓ ਜੀ।
ਇੱਕ ਰੰਗ ਸ਼ਾਹੀ ਹੈ।
ਹੂੰ ਠੀਕ ਹੈ ਜੀ। ਲੈ ਕੋਈ ਨਹੀਂ, ਕੱਲਾ ਤੁਰ ਪੂਗਾ ਪਸ਼ੂ। ਆਹ ਵੇਖੋ ਜੀ ਬੈਕ ਸਾਈਡ ਤੋਂ। ਠੀਕ ਆ, ਸਾਂਭੀ ਸੁੰਭੀ ਜਿਹੜੀ ਆ ਦੋਸਤੋ ਚੰਗੀ ਆ। ਠੀਕ ਆ, ਜਿੱਦਾਂ ਕਿ ਪਸ਼ੂ ਸੂ ਪੈਂਦਾ ਥੋੜਾ ਪਸ਼ੂ ਸੂ ਦੇ ਵਿੱਚ ਲੱਗਦਾ ਮਹਿਸੂਸ, ਪਰ ਇਹ ਤੁਸੀਂ ਵੇਖੋਗੇ ਨਿੱਗਰ ਪਿੰਡੇ ਦੀ ਆ, ਪਿੱਠ ਪੁੜਾ ਵੀ ਵੇਖੋਗੇ ਦੋਸਤੋ ਪੂਰੀ ਰਾਜੀ ਆ। ਕੱਦ ਕਾਠੀ ਸੋਹਣਾ ਝੋਟੀ ਦਾ, ਕੋਈ ਮੀਡੀਅਮ ਨਹੀਂ ਗੀ, ਵੱਡੀਆਂ ਝੋਟੀਆਂ ਦੇ ਵਿੱਚ ਪੈਂਦੀ ਆ। ਕੱਦ ਕਾਠੀ ਬਹੁਤ ਜ਼ਿਆਦਾ ਸੋਹਣਾ, ਮੱਥਾ ਸਿੰਗਾਂ ਦੀ ਬਣਤਰ ਬਿਲਕੁਲ ਸ਼ਾਹੀ ਸ਼ੂਈ ਵੇਖੋਗੇ ਪੂਰੀ ਆ, ਬਿਲਕੁਲ ਬਲੈਕ ਮੱਥਾ ਆ ਵੇਖੋ।
ਇੱਧਰ ਦੇਖੋ,
ਹੂੰ ਠੀਕ ਹੈ, ਕੱਦ ਬਹੁਤ ਜ਼ਿਆਦਾ ਸੋਹਣਾ।
ਕੰਨੀ ਵਾਲੇ ਦੰਦ ਵੀ ਖਲੋਤੇ ਜੀ ਇੱਧਰ।
ਠੀਕ ਹੈ, ਲੈ ਜੀ। ਠੀਕ ਹੈ, ਛਿੱਗੀ ਹੈ ਫਿਰ, ਹੈਂ?
ਹਾਂਜੀ, ਛਿੱਗੀ।
ਛਿੱਗੀ ਆ ਝੋਟੀ, ਛਿੱਗੀ ਹੈ ਦੋਸਤੋ। ਛੇ ਦੰਦ ਤੱਕ ਕੰਨੀ ਵਾਲੇ ਦੰਦ ਜਿਹੜੇ ਬਿਲਕੁਲ ਦੁੱਧ ਦੰਦ ਆ, ਤੇ ਛੇ ਦੰਦ ਜਿਹੜੇ ਦੋਸਤੋ ਕੰਪਲੀਟ ਆ। ਠੀਕ ਆ, ਆਰਡਰ ਹਵਾਨੇ ਜਿਹੜੇ ਦੋਸਤੋ ਕਾਫੀ ਸੋਹਣੇ ਲੱਗਣਗੇ ਤੁਹਾਨੂੰ, ਕਿਉਂਕਿ ਫਿਕਸ ਜਿਹੇ ਆਰਡਰ ਨੇ।
ਠੀਕ ਆ, ਅੱਠ ਲੀਟਰ ਹੁਣ ਬੌਲੇ ਤੇ ਆ। ਸੋ ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ, ਦੁੱਧ ਨਾਰਮਲ ਪਹਿਲਾਂ ਪਹਿਲਾਂ ਝੋਟੀਆਂ ਦੋਸਤੋ ਕੋਈ ਦਸ ਗਿਆਰਾਂ ਗਿਆਰਾਂ ਲੀਟਰ ਤੱਕ ਦੁੱਧ ਵੀ ਮੈਂ ਮੰਨ ਲੈਂਦਾ ਵੀ ਬਹੁਤ ਜ਼ਿਆਦਾ ਦੁੱਧ ਹੁੰਦਾ, ਚੰਗੀ ਬਰੀਡ ਵਿੱਚ ਵੀ ਹੋਵੇ ਤਾਂ ਬਹੁਤ ਹੁੰਦਾ ਜੀ।
ਵੀਰ ਜੀ, ਇਹ ਤਾਂ ਜਿਹਨੇ ਬਰੀਡ ਤੇ ਕੰਮ ਜਿਹਨੇ ਬਰੀਡ ਤੇ ਕੰਮ ਕਰਨਾ ਨਾ, ਉਹ ਤਾਂ ਅੱਖਾਂ ਮੀਟ ਕੇ ਝੋਟੀ ਲੈ ਜੇ, ਨਹੀਂ ਤੇ ਤੀਜੇ ਡੰਗ ਪਹਿਲਾਂ ਝੋਟੀ ਤੁਹਾਨੂੰ ਪਤਾ ਛੇਤੀ ਹੱਥ ਨਹੀਂ ਲਾਉਣ ਦਿੰਦੀ ਥਣਾਂ ਨੂੰ, ਚੋਣਾ ਪੈਂਦਾ ਹੈ, ਬਾਲਟੀ ਰੱਖ ਕੇ ਥੱਲੇ ਚੋਈ ਦੀ।
ਹਾਂ ਹਾਂ ਹਾਂ, ਜੱਗਾਂ ਦੇ ਵਿੱਚ ਦੁੱਧ ਹੀ ਚੋਣਾ ਪੈਂਦਾ। ਹਾਂ ਠੀਕ ਆ, ਠੀਕ ਆ। ਤੇ ਚਵਾਈ ਪੋਲੀ ਆ, ਵੜ ਵਰਦੀ ਵਰਦੀ।
ਬਹੁਤ ਜ਼ਿਆਦਾ ਪੋਲੀ।
ਠੀਕ ਆ ਬਾਈ।
ਹਾਂ, ਕੋਈ ਦਿੱਕਤ ਨਹੀਂ, ਭਾਵੇਂ ਕੋਈ ਬੱਚਾ ਚੋਲੇ ਇਹਨੂੰ।
ਤੇ ਮੁੱਲ ਬਈ ਗੁਰਪ੍ਰੀਤ ਦਾ
ਮੁੱਲ ਰਾਜਵੀਰ ਜਿੰਨਾ ਮਰਜ਼ੀ ਕੀਤੀ ਜਾਈਏ, ਇਹਦੀ ਬਾਨਵੇਂ ਹਜ਼ਾਰ ਦੀ ਹਾਂ ਜਾਂ ਨਾ ਹੋਣੀ ਜੀ।
ਬਾਨਵੇਂ ਬਾਨਵੇਂ ਦੀਆਂ ਅੱਜ ਕਰਤੀਆਂ ਫਿਰ ਹੈ।
ਹਾਂਜੀ, ਬਾਨਵੇਂ ਹਜ਼ਾਰ ਰੁਪਏ ਦੀ ਹਾਂ ਜਾਂ ਨਾ।
ਠੀਕ ਹੈ। ਸੋ
ਝੋਟੀ ਵਪਾਰੀ ਵੀਰ ਵੀ ਲੈ ਜੂ ਤੇ ਚਾਰ ਪੈਸੇ ਹੈਗੇ ਇਹਦੇ ਚ।
ਹੂੰ ਬਿਲਕੁਲ ਭਰੀ ਆ ਪੂਰੀ ਨਾਲੇ।
ਝੋਟੀ ਇੱਕ ਰੰਗ ਸ਼ਾਹੀ ਆ, ਇਹ ਨਹੀਂ ਵੀ। ਹਾਂਜੀ
ਠੀਕ ਆ, ਝੋਟੀ ਭਰੀ ਆ ਦੋਸਤੋ। ਠੀਕ ਆ, ਕੱਦ ਆ ਤੁਹਾਨੂੰ ਮੈਂ ਦੋ ਦਾ ਹੁਣ ਇੱਕ ਫੋਕਸ ਮਰਵਾ ਕੇ ਜ਼ਰੂਰ ਚੈੱਕ ਕਰਾ ਦਿੰਦਾ ਵੀ ਦੋ ਝੋਟੀਆਂ ਦਾ ਕੱਦ ਉੱਨੀ ਇੱਕੀ ਤੁਹਾਨੂੰ ਮਾੜੀ ਤੁਲਨਾ ਲੱਗੂਗੀ। ਪਹਿਲੀ ਝੋਟੀ ਦਿਖਾਈ ਆ ਕੋਈ ਦੋ ਇੰਚ ਵੱਧ ਆ, ਇਹ ਕੋਈ ਦੋ ਇੰਚ ਘੱਟ ਆ, ਪਰ ਛੋਟੀਆਂ ਨਹੀਂ ਗੀਆਂ, ਵੱਡੇ ਕੱਦ ਬੁੱਤ ਦੇ ਵਿੱਚ ਹੀ ਆ, ਕੱਦ ਘੱਟ ਸੋਹਣੇ ਆ। ਤੇ ਗੁਰਪ੍ਰੀਤ ਆ ਦੋ ਝੋਟੀਆਂ ਆਪਣੇ ਕੋਲ ਆ ਦਿਖਾਤੀਆਂ, ਇਸ ਤੋਂ ਬਾਅਦ ਹੋਰ ਪਸ਼ੂ ਕਿਹੜੇ ਅੱਜ ਵਿਕਾਊ ਆ?
ਹਾਂਜੀ। ਹੋਰ ਦੋ ਗਾਵਾਂ, ਦੋ ਵੈੜਾਂ।
ਆਓ ਚੱਲੀਏ ਜੀ, ਆ ਜਾਓ ਜੀ ਦਿਖਾਈਏ।
ਹਾਂ, ਇੱਕ ਇੱਕ ਪਹਿਲੇ ਸੂਏ, ਇੱਕ ਦੂਜੇ ਸੂਏ।
ਠੀਕ ਆ, ਆ ਜਾਓ ਜੀ। ਸੋ ਦੋਸਤੋ ਆ ਜਾਓ, ਆਪਾਂ ਬਾਕੀ ਤੁਹਾਨੂੰ ਦੋ ਵਹਿੜਾਂ ਸੀ ਵੀਰ ਗੁਰਪ੍ਰੀਤ ਦੇ ਕੋਲ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਜੀ। ਠੀਕ ਆ। ਅੱਛਾ ਵੀਰ ਗੁਰਪ੍ਰੀਤ, ਇਹ ਦੋ ਵਹਿੜਾਂ ਆ ਗਈਆਂ ਆਪਣੇ ਕੋਲ ਤੇ ਭਰਾ ਬਿਲਕੁਲ ਤਾਜ਼ੀਆਂ ਸੂਈਆਂ ਨੇ ਵੀ,
ਹਾਂਜੀ ਬਿਲਕੁਲ, ਆਹ ਤਾਂ ਜੇ ਕੱਲ ਸੂਈ ਹੈ।
ਇਹ ਕੱਲ੍ਹ ਹੀ ਸੂਈ ਆ।
ਹਾਂਜੀ, ਇਹਦਾ ਸੂਆ ਵੀ ਜੀ ਆਪਾਂ ਦੂਜਾ ਮੰਨ ਕੇ ਲਈ ਆ, ਕੋਈ ਇਹਨੂੰ ਤੀਜਾ ਵੀ ਮੰਨ ਲਿਆ, ਆਪਾਂ ਨੂੰ ਕੋਈ ਨਹੀਂ ਗਾ, ਆਪਾਂ ਦੂਜਾ ਮੰਨ ਕੇ ਲਈਏ।
ਤੇ ਸੂਆ ਵੀਰ ਕਿੰਨਾ ਹੈ? ਅੱਛਾ ਜੀ, ਠੀਕ ਹੈ ਜੀ। ਦੂਜਾ ਮੰਨ ਕੇ ਦੋਸਤੋ ਵੀਰ ਹੋਣਾ ਖਰੀਦੀ ਆ। ਮੈਂ ਜਦੋਂ ਸੂਬਿਆਂ ਦੀ ਗੱਲ ਆਉਂਦੀ ਹੈ ਇੱਥੇ ਤੁਸੀਂ ਜ਼ਰੂਰ ਨੋਟ ਕਰ ਲਿਆ ਕਰੋ, ਵਪਾਰ ਦਾ ਕੰਮ ਆ ਦੋਸਤੋ।
ਹਾਂ,
ਦੂਜਾ ਸੂਆ ਅਗਲੇ ਘਰੋਂ ਮੰਨ ਕੇ ਲਈ ਆ, ਤੀਜਾ ਸੂਆ ਤੁਸੀਂ ਮੰਨ ਲਓ, ਇਸ ਤੋਂ ਉੱਤੇ ਜੇ ਤੁਹਾਡੀ ਸੋਚ ਸਮਝ ਆ ਤੁਸੀਂ ਉੱਤੇ ਵੀ ਆਪਦਾ ਮੰਨ ਸਕਦੇ ਹੋ, ਪਰ ਦੂਜਾ ਸੂਆ ਤੀਜਾ ਤੁਸੀਂ ਮੰਨ ਸਕਦੇ ਹੋ। ਠੀਕ ਆ। ਤੇ ਗੁਰਪ੍ਰੀਤ ਵੀਰ ਸੂਆ ਮੰਨ ਲਓ ਬਿਲਕੁਲ ਤਾਜ਼ਾ, ਤੇ ਕਿਦਣ ਕੱਲ੍ਹ ਪਰਸੋਂ ਸੂਈ ਆ?
ਇਹ ਕੱਲ ਸੂਈ ਆ।
ਕੱਲ੍ਹ ਆਪਣੇ ਕੋਲ ਆਪਣੇ ਹੱਥੀ ਹੱਥੀ ਤੇ ਇੱਥੇ ਮਤਲਬ ਕਿ ਜੇਰ ਜੂਰ ਪ੍ਰੋਪਰ।
ਹਾਂ, ਕੱਲ ਨਾ ਸਵੇਰੇ ਨੌ ਕੁ ਵਜੇ ਹੱਥੀ। ਹਾਂ, ਉਹ ਐ ਗਰੰਟੀ ਜ਼ੋਰ ਦੀ ਸਾਰੀ।
ਠੀਕ ਆ। ਤੇ ਬੱਚਾ ਥੱਲੇ ਕੀ ਪਾਇਆ?
ਇਹ ਵੱਛੀ ਆ ਗਈ ਮਗਰ, ਬਹੁਤ ਚੰਗੇ ਸੀਮਨ ਦੀ ਵੱਛੀ ਆ।
ਲਓ ਜੀ, ਮਗਰ ਵੱਛੀ ਜਿਹੜੀ ਆ ਦੋਸਤੋ ਬਿਲਕੁਲ ਵੇਖੋਗੇ ਤੁਸੀਂ। ਠੀਕ ਆ ਜੀ, ਆਹ ਵੇਖੋ ਜੀ, ਕਬੂਤਰੀ ਵਰਗੀ ਵਰਗੀ ਜਿਹੜੀ ਦੋਸਤੋ ਮਗਰ ਵੱਛੀ ਆ, ਬਿਲਕੁਲ ਸ਼ਾਰਟ ਟੇਲ ਆ, ਛੋਟੀ ਜਿਹੀ ਪੂਛ ਆ ਮਗਰ ਵੱਛੀ ਦੀ, ਕੱਟ ਕੁੱਟ ਬਹੁਤ ਵਧੀਆ, ਚੰਗੇ ਸੀਮਨ ਦੀ ਲੱਗਦੀ ਆ, ਬਾਕੀ ਪਤਾ ਲੱਗ ਜੂਗਾ।
ਤਿੰਨ ਫੁੱਟ ਸਾਰਾ ਕੰਨ।
ਕੰਨ ਕੁੰਨ ਵੀ ਜਿਹੜਾ ਦੋਸਤੋ ਸਾਈਜ਼ ਆ ਬਹੁਤ ਵਿੱਚ ਛੋਟਾ। ਠੀਕ ਆ। ਬੱਚਾ ਮਗਰ ਬਹੁਤ ਸਟੈਂਡਰਡ ਦਾ, ਨਾੜੂ ਬੱਚੇ ਦੇ ਨਾਲ ਆ, ਕੱਲ੍ਹ ਦੀ ਸੂਈ ਆ। ਤੇ ਆਹ ਤੁਸੀਂ ਵਹਿੜ ਵੇਖ ਸਕਦੇ ਹੋ, ਥਣ ਥੁਣ ਪੂਰਾ ਵੇਖੋਗੇ, ਨੋਕ ਵਾਲਾ ਥਣ ਆ। ਤੇ ਆਹ ਦੇਖੋ ਜੀ। ਅੱਛਾ ਵੀਰ ਗੁਰਪ੍ਰੀਤ, ਬੌਲੇ ਦੇ ਵਿੱਚ ਕੋਈ ਦੋ ਡੰਗ ਦੀ ਚਵਾਈ ਫਿਰ ਹੋ ਗਈ ਨਾ,
ਹਾਂ, ਦੋ ਡੰਗ ਦੀ ਚਵਾਈ ਕਰ ਲਈ।
ਤੇ ਕਿੰਨਾ ਕੁ ਬੌਲਾ ਵੈਸੇ ਕੱਢਿਆ?
ਸਤਾਰਾਂ ਲੀਟਰ ਹਾਜ਼ਰ ਬੋਲਾ ਜੇ ਸਟਾਰਟਿੰਗ।
ਸਤਾਰਾਂ ਲੀਟਰ।
ਹਾਂਜੀ, ਪੰਜੀ ਲੀਟਰ ਦੀ ਇਹਦੀ ਨਾਰਮਲ ਗਰੰਟੀ ਜੇ, ਜੇ ਕੋਈ ਚੰਗੀ ਸੇਵਾ ਵੀਰ ਕਰੇ ਸਤਾਈ ਅਠਾਈ ਵੀ ਦਊਗੀ।
ਠੀਕ ਹੈ ਜੀ। ਹੂੰ ਠੀਕ ਆ ਜੀ।
ਹਾਂਜੀ
ਵੈਸੇ ਨਾਰਮਲ ਮਤਲਬ ਕਿ ਵੀਹ ਤੋਂ ਪਲੱਸ ਪੰਜੀ ਲੀਟਰ ਦੇ ਦੂਗੀ।
ਹਾਂ, ਪੰਜੀ ਲੀਟਰ ਦਊਗੀ।
ਠੀਕ ਆ ਜੀ,
ਚਵਾਈ ਤਾਂ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਨਾ।
ਠੀਕ ਆ ਜੀ। ਪੱਚੀ ਲੀਟਰ ਵੀਰ ਕਹਿੰਦਾ ਪਿਆ ਵੀ ਨਾਰਮਲ ਜਿਹੜਾ ਦੋਸਤੋ ਪੱਚੀ ਲੀਟਰ ਪਾਉਣਾ ਚਾਹੀਦਾ। ਵੈੜ ਵੱਡੀ ਆ, ਵੱਡੀ ਤੋਂ ਭਾਵ ਵੀ ਕੱਦ ਕਾਠ ਦੀ ਵੀ ਵੱਡੀ ਆ, ਸੂਆ ਦੂਜਾ ਹੋ ਸਕਦਾ, ਤੀਜਾ ਹੋ ਸਕਦਾ, ਬਾਕੀ ਅੱਗੇ ਤੁਹਾਡੀ ਸਮਝ ਆ। ਦੁੱਧ ਪੂਰਾ ਪਾਊਗੀ, ਖੋਲ ਕੇ ਦਿਖਾਉਣੇ ਆ ਤੁਹਾਨੂੰ।
ਮੱਛੀ ਲਾਉਣੀ ਪੈਣੀ ਵੀਰ ਨਾਲ।
ਹਾਂ, ਵੱਛੀ ਵੀ ਨਾਲ ਖੋਲੋ, ਥੋੜਾ ਜਿਹਾ ਤੁਰ ਪੂਗੀ ਵਧੀਆ ਜੀ। ਸੋ ਬਾਕੀ ਵੀਰ ਗੁਰਪ੍ਰੀਤ ਕਹਿੰਦਾ ਪਿਆ ਵੀ ਘੱਟੋ ਘੱਟ ਦੋਸਤੋ ਕੋਈ ਸਤਾਰਾਂ ਲੀਟਰ ਦੋ ਡੰਗ ਦੀ ਜਿਹੜੀ ਚਵਾਈ ਹੋ ਚੁੱਕੀ ਆ ਕੱਲ੍ਹ ਦੀ ਸੂਈ ਦੇ ਥੱਲਿਓਂ, ਤੇ ਸਤਾਰਾਂ ਕੁ ਲੀਟਰ ਜਿਹੜਾ ਅਕਾਊਂਟ ਕੀਤਾ ਵੀ ਬੌਲਾ ਜਿਹੜਾ ਹੈਗਾ, ਠੀਕ ਹੈ।
ਚਾਹੀਏ ਨੇ ਕੀ ਮਗਰੋਂ
ਆ ਲਓ ਜੀ, ਬਾਕੀ ਚਾਲ ਢਾਲ ਤੋਰਾ ਤੁਸੀਂ ਵਹਿੜ ਦਾ ਚੈੱਕ ਕਰ ਸਕਦੇ ਹੋ ਜੀ। ਹਾਈਟ ਕੱਦ ਵੱਡਾ ਹੈ, ਠੀਕ ਆ। ਪਸ਼ੂ ਥੋੜਾ ਸੂ ਦੇ ਵਿੱਚ ਆ, ਜਿਵੇਂ ਇੱਕ ਪਸ਼ੂ ਨਾਰਮਲੀ ਇੱਕ ਲੱਪਾ ਜਿਹਾ ਲਾਉਂਦਾ ਥੋੜਾ ਜਿਹਾ, ਜਿਵੇਂ ਵੱਜ ਜਾਂਦਾ ਪਸ਼ੂ, ਉਸ ਹਿਸਾਬ ਨਾਲ ਕਿ ਦੋ ਚੌਂ ਦਿਨਾਂ ਦੇ ਵਿੱਚ ਸਿਹਤ ਪੂਰੀ ਮੇਨਟੇਨ ਕਰ ਲੂਗੀ, ਠੀਕ ਆ ਜੀ। ਤੇ ਤਾਜ਼ੀ ਸੂਈ ਆ ਬਿਲਕੁਲ। ਲਿਆਓ ਜੀ, ਲਓ ਜੀ, ਹਾਂਜੀ ਠੀਕ ਹੈ ਜੀ। ਲਿਆਓ ਬਾਈ ਗੁਰਪ੍ਰੀਤ। ਠੀਕ ਆ। ਅੱਛਾ ਗੋਪੀ ਵੀਰ, ਕਿੰਨਾ ਮੁੱਲ ਕੀ ਹਰ ਕੀਤਾ?
ਵੀਰ ਜੀ, ਮੁੱਲ ਨਾ ਕਰੀਏ, ਲੈਣ ਦੇਣ ਕਰ ਲਈਏ ਇਹਦਾ।
ਅੱਛਾ, ਲੈਣ ਦੇ ਨਹੀਂ ਕਰਨਾ ਫਿਰ।
ਹਾਂਜੀ, ਇਹਦਾ ਲੈਣ ਦੇਣ ਨਹੀਂ ਕਰਨਾ।
ਲਓ ਹੂੰ
ਇਹ ਵੀਰ ਜੀ ਰੇਟ ਕਰਾਉਣ ਨੂੰ ਪੈਂਹਠ ਕਰਾ ਲਓ, ਜੋ ਮਰਜ਼ੀ ਕਰਾ ਲਓ, ਇਹਦਾ ਇਕਾਹਠ ਹਜ਼ਾਰ ਰੁਪਏ।
ਕਾੜ ਯਾਰ, ਆਹ ਥੱਲੇ ਕਰੀਏ, ਹੋਰ ਕੋਈ ਕਰ ਦੋ ਕੋਈ ਗੁੰਜਾਇਸ਼ ਗੁੰਜੂਸ਼
ਹਾਂਜੀ, ਥੱਲੇ ਹੋਰ ਮਾਨਤਾਨ ਕਰ ਦਾਂਗੇ ਹਜ਼ਾਰ, ਹੋਰ ਹਜ਼ਾਰ ਮਾਨਤਾਨ ਕਰ ਦਾਂਗੇ।
ਹੈ, ਹੋਰ ਕਰ ਦੋਗੇ ਯਾਰ।
ਹਾਂਜੀ,
ਠੀਕ ਆ। ਸੋ ਸੱਠ ਕੁ ਹਜ਼ਾਰ ਦੋਸਤੋ ਵੀਰ ਕਹਿ ਰਿਹਾ ਵੀ ਜਿਹੜਾ ਲੈ ਦੇ ਕਰਾਂਗੇ, ਠੀਕ ਆ ਜੀ। ਬਾਕੀ ਕਰੋ ਫੋਨ ਕਰੋ ਮੇਰਾ ਵੀਰ, ਜਿੱਥੋਂ ਤੱਕ ਤਾਲਮੇਲ ਬਹਿੰਦਾ ਹੋਇਆ। ਚੀਜ਼ ਪਹਿਲਾਂ ਪਸੰਦ ਕਰ ਲਿਓ, ਚੀਜ਼ ਪਸੰਦ ਆ ਗਈ ਜਿੰਨਾ ਵੀ ਛੋੜ ਛਾਪਾ ਹੋਣਾ।
ਦੁੱਧ ਦੀ ਵੀਰ ਜੀ ਮੈਂ ਵਾਰ-ਵਾਰ ਆਨਾ ਵੀ ਇਹਦੀ ਪੱਚੀ ਲੀਟਰ ਦੀ ਗਰੰਟੀ।
ਹੂੰ ਠੀਕ ਹੈ ਜੀ।
ਹਾਂਜੀ
ਚਲੋ ਦੁੱਧ ਵੈਸੇ ਨਾਰਮਲ ਚਲੋ ਵਹਿੜਾ ਪਾ ਦਿੰਦੀ ਜੀ, ਇੰਨਾ ਪਾਉਣਾ ਵੀ ਚਾਹੀਦਾ ਜਿਹੋ ਜਿਹਾ ਹਵਾਨਾ ਲੱਗਾ ਇਹਨੂੰ, ਠੀਕ ਆ।
ਹਾਂਜੀ,
ਤੇ ਠੀਕ ਆ, ਥਣ ਥੁਣ ਦੀ ਸ਼ੇਪ ਚੰਗੀ ਹੈ।
ਥਣ ਬਹੁਤ ਸਟੈਂਡਰਡ ਦਾ ਲੱਗਾ।
ਫਿਰ ਚਵਾਈ ਬਹੁਤ ਪੋਲੀ।
ਠੀਕ ਹੈ। ਇਸ ਤੋਂ ਬਾਅਦ ਵੀਰ ਗੁਰਪ੍ਰੀਤ ਇੱਕ ਆਪਣੇ ਕੋਲ ਹੋਰ ਅਗਲੀ ਵਹਿੜ ਜਿਹੜੀ ਆ, ਇਹ ਨਸਲ ਬਰੀਡ ਆ ਗਈ ਕਿਹੜੀ ਜੀ?
ਹਾਂਜੀ। ਇਹ ਵੀਰ ਜੀ ਸ਼ੇਰੀ।
ਸ਼ੇਰੀ।
ਹਾਂਜੀ, ਇਹਨੂੰ ਛੇ ਰੰਗੀ ਜਿਹਨੂੰ ਆਖ ਦਿੰਦੇ।
ਅੱਛਾ ਜੀ, ਸ਼ੇਰ ਰੰਗੀ।
ਹਾਂਜੀ, ਇਹਦਾ ਦੁੱਧ ਵੀ ਚੰਗਾ ਹੁੰਦਾ ਤੇ ਫੈਨ ਫੂਨ ਵੀ ਜ਼ਿਆਦੀ।
ਆਹਾ, ਤੇ ਠੀਕ ਹੈ ਭਰਾ।
ਹਾਂਜੀ, ਇਹ ਪਹਿਲੇ।
ਤੇ ਕਿਵੇਂ ਸੂਏ ਕਿੰਨਵੇਂ ਆ? ਪਹਿਲੇ ਨਹੀਂ ਸੂਈ ਆ?
ਹਾਂਜੀ,
ਅੱਛਾ, ਬੱਚਾ ਮਗਰ ਬੱਚਾ
ਮਗਰ ਬੱਚਾ।
ਮਗਰ ਬੱਚਾ ਦੋਸਤੋ, ਪਹਿਲਾ ਸੂਆ ਸੂਈ। ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਅੱਜ ਚੌਥਾ ਦਿਨ ਹੈ।
ਚੌਥਾ ਦਿਨ।
ਹਾਂਜੀ,
ਤੇ ਬੌਲਾ ਕਿੰਨਾ ਕੁ ਹੋਣਾ?
ਬਾਰਾਂ ਸਾਢੇ ਬਾਰਾਂ ਲੀਟਰ ਹੋਊਗਾ ਇਹਦਾ।
ਬਾਰਾਂ ਸਾਢੇ ਬਾਰਾਂ ਲੀਟਰ।
ਹਾਂ,
ਠੀਕ ਆ, ਬਾਰਾਂ ਸਾਢੇ ਬਾਰਾਂ ਲੀਟਰ ਜਿਹੜਾ ਭਰਾਵੋ ਬੌਲਾ ਹਾਜ਼ਰ ਆ। ਠੀਕ ਆ ਜੀ। ਤੇ ਆਹ ਥਣ ਥੁਣ ਵੇਖੋ, ਸ਼ੇਪ ਸ਼ੂਪ ਚੰਗੀ ਆ ਥਣ ਦੀ।
ਬਹੁਤ ਜ਼ਿਆਦਾ ਚੰਗੀ ਚਵਾਈ ਹੈ।
ਤੇ ਆਹ ਲਓ ਜੀ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਹੈ
ਠੀਕ ਹੈ ਜੀ। ਬਾਰਾਂ ਕੁ ਲੀਟਰ ਬੌਲਾ ਤੇ ਦੁੱਧ ਕਰ ਦੂਗੀ ਪੰਦਰਾਂ ਪਲੱਸ ਪੰਦਰਾਂ ਤੋਂ ਤਾਂ।
ਕਿ ਹਾਂ, ਨਾਰਮਲ ਹੀ ਕਰੂਗੀ।
ਬਾਕੀ ਦੁੱਧ ਫੈਟ ਫੂਡ ਤੁਸੀਂ ਦੱਸ ਰਹੇ, ਮੱਝਾਂ ਵਾਲਾ ਦੁੱਧ ਹੀ ਹੋਊਗਾ।
ਮੱਝਾਂ ਵਰਗਾ ਦੁੱਧ ਇਹਦਾ, ਬਹੁਤ ਜ਼ਿਆਦਾ ਚੰਗੀ ਫੈਂਡ।
ਲਓ ਜੀ, ਠੀਕ ਹੈ ਜੀ।
ਹਾਂਜੀ,
ਚਲੋ ਇਹ ਵੀ ਦਿਖਾਓ ਜੀ। ਠੀਕ ਆ। ਤੇ ਨਸਲ ਬਰੀਡ ਜਿਹੜੀ ਆ ਦੋਸਤੋ ਵੀਰ ਗੋਪੀ ਨੇ ਦੱਸਤੀ ਆ। ਬਾਕੀ ਥਣ ਚੱਡਾ ਤੁਹਾਨੂੰ ਦਿਖਾ ਦਿੰਦੇ ਆ। ਥਣ ਥੁਣ ਪੂਰਾ ਟੌਪ, ਠੀਕ ਆ, ਟੌਪ ਦਾ ਥਣ ਆ ਪੂਰਾ ਮੁੱਠੀ।
ਉਹਨੇ ਵੀ ਜੀ ਤੇ ਗਾੜ ਚ ਦੁੱਧ ਆ ਤੇ ਉਹਨਾਂ ਫਿਰ
ਠੀਕ ਆ, ਵੀ ਅੱਗੇ ਪਿੱਛੇ ਦੁੱਧ ਵੀਰਾਂ ਦਾ ਵੀ ਪੂਰਾ ਬਰਾਬਰ ਆ, ਫੋਰ ਬਾਈ ਫੋਰ ਹੀ ਆ। ਠੀਕ ਹੈ ਜੀ। ਆਹ ਕਰੋ ਚੈੱਕ। ਚਲੋ ਘੁਮਾ ਲਓ ਵੀਰ ਗੋਪੀ। ਬਾਕੀ ਡਿਫਰੈਂਟ ਜਿਹਾ ਕਲਰ ਆ ਵੀਰਾਂ ਦਾ ਵੀ, ਸ਼ੇਰੀ ਆ। ਠੀਕ ਆ, ਸ਼ੇਰ ਰੰਗੀ ਆ ਤੇ ਕੰਟਰਾਸਟ ਜੀ ਆ ਬਲੈਕ ਤੇ ਬਰਾਊਨ ਟਾਈਪ। ਸੋ ਥਣ ਥੁਣ ਪੂਰਾ ਜਿਹੜਾ ਇੱਕ ਸਾਰ ਹੈਗੇ ਆ, ਬਿਲਕੁਲ ਸਾਈਜ਼ ਵਿੱਚ ਇੱਕੋ ਜਿਹੇ ਥਣ।
ਇਹਨੂੰ ਗਰਮੀ ਗੁਰਮੀ ਦਾ ਕੋਈ ਨਹੀਂ ਗਾ।
ਪਸ਼ੂ ਅੱਜ ਦੋਸਤੋ ਜਿਹੜੇ ਚਾਰ ਨਗ ਤੁਹਾਨੂੰ ਦਿਖਾਏ ਆ, ਸਾਰੇ ਪਸ਼ੂ ਸੋਏ ਸਵਾਏ ਆ। ਬੌਲੇ ਤੇ ਜਿਹੜੇ ਪਸ਼ੂ ਅੱਜ ਜਿਹੜੇ ਜਿੰਨਾ ਤਰ ਜ਼ਿਆਦਾਤਰ ਜਿਹੜੇ ਪਸ਼ੂ ਆ ਚਾਰੇ ਦੇ ਚਾਰੇ ਬੌਲੇ ਤੇ ਚੱਲਣ ਡਏ ਆ। ਅੱਛਾ ਵੀਰ ਗੁਰਪ੍ਰੀਤ, ਕਿੰਨਾ ਮੁੱਲ ਫਿਰ ਲੈਣ ਦੇ ਨੇ ਇਸ ਲਾਸਟ ਵਾਲੀ ਵੈੜ ਦਾ, ਕੀ ਕਰਦੇ ਆ?
ਇਹਦਾ ਵੀ ਜੀ ਤਰਵੰਜਾ ਹਜ਼ਾਰ ਰੁਪਈਆ।
ਤਰਵੰਜਾ।
ਹਾਂਜੀ, ਵਿੱਚੋਂ ਮਾਨਤਾਨ ਕਰਾਂਗੇ।
ਠੀਕ ਆ। ਹਾਈਟ ਕੱਦ ਜਿਹੜਾ ਭਰਾਵੋ ਪੂਰੀ ਵੱਡੀ ਆ, ਠੀਕ ਆ, ਛੋਟੀ ਨੀ ਗੀ ਵੀ ਵੱਡੀ ਹਾਈਟ ਕੱਦ ਦੀ ਆ। ਕੋਈ ਇੱਥੇ ਵੀਰ ਆ ਜਾਏ ਤੇ ਛੋਟੀ ਜੀ ਮੀਡੀਅਮ ਜਾਪੂਗੀ ਹੋਣੀ ਵੀ ਵੱਡੀ ਆ, ਵੱਡੀ ਕਾਊਂਟ ਕਰ ਲਓ ਤੁਸੀਂ, ਮੀਡੀਅਮ ਤੋਂ ਤਾਂ ਨੂੰ ਆ ਪਲੱਸ ਨੂੰ।
ਜਿੰਨੀ ਮਰਜ਼ੀ ਗਰਮੀ ਹੈ ਨਾ ਤੇ ਇੱਥੇ ਆ ਕੇ ਸੂਈ ਆ, ਇਹਨੇ ਨਹੀਂ ਵੀ ਘਰਕੀ ਵੀ ਇਹਨੂੰ ਗਰਮੀ ਨੂੰ ਮਾਲੂਮ ਨਹੀਂ ਕਰਦੀ।
ਆਹ ਹਾਂ ਨਹੀਂ ਕਰਦੀ। ਬਿਲਕੁਲ।
ਹਾਂਜੀ, ਅਜੇ ਮੱਝ ਵੀ ਕਿਸੇ ਵੇਲੇ ਘਰਕ ਸਕਦੀ ਝੋਟੀ, ਇਹ ਨਹੀਂ ਜੇ ਘਰਕੀ।
ਹੂੰ ਠੀਕ ਹੈ ਭਰਾ।
ਤੁਹਾਡੇ ਸਾਹਮਣੇ ਹੀ ਆ, ਹੁਣ ਵੀ ਵੇਖ ਲਓ, ਨਾਰਮਲ ਖਲੋਤੀ, ਕੋਈ ਪੱਖਾ ਨਹੀਂ ਲੱਗਾ।
ਹੂੰ ਬਿਲਕੁਲ। ਤੇ ਨੰਬਰ ਗੋਪੀ ਵੀਰ ਬੋਲ ਗਏ ਆਪਣੇ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ, ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਹੂੰ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ, ਠੀਕ ਹੈ, ਲਾਟੀ ਡੇਅਰੀ ਫਾਰਮ ਤੋਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਪਸ਼ੂ ਦਿਖਾਏ ਆ, ਚਾਰੇ ਪਸ਼ੂਆਂ ਦੀ ਜਿਹੜੀ ਆ ਦੋਸਤੋ ਨਰਕ ਪਰਖਾ ਤਸੱਲੀ ਆ ਉਹ ਤੁਸੀਂ ਕਰਨੀ ਆ, ਘਰ ਵਿਜ਼ਿਟ ਕਰਕੇ ਦੋ ਡੰਗ ਚਬਾਈ ਕਰ ਲਿਓ, ਚਾਰ ਟਾਈਮ ਕਰ ਲਿਓ। ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੁਣ ਪਾਉਣਾ ਜੇ।